ਮਾਨ ਨੂੰ ਅਪੀਲ ਹੁਣ ਕਰੀ ਜਾਂਦੇ ਆ ਵੀ ਉਹਨੂੰ ਦੱਸਦੇ ਆ ਵੀ ਉਹ ਕਹਿੰਦਾ ਵੀ ਕਿ ਇਹ ਜਗ੍ਹਾ ਵੇਖ ਕੇ ਧਰਨਾ ਲਾ ਲੈਂਦੇ ਆ, ਵਜ੍ਹਾ ਨਹੀਂ ਵੇਂਹਦੇ। ਉਹਨੂੰ ਆਹਨੇ ਆ ਵੀ ਹੁਣ ਆਹ ਭੱਠੇ ਦੀ ਵਜ੍ਹਾ ਹੋਈ ਪਈ ਹੈ, ਜਿਹੜਾ ਵਿਚਾਲੇ ਕੰਮ ਖੜਾ, ਦੋਨੇ ਪਾਸੇ ਸੜਕ ਬਣੀ ਪਈ ਹੈ।
ਇਤਰਾਜ਼ ਇਹ ਹੈ ਵੀ ਜਿਹੜਾ ਇਹ ਸੜਕ ਬਣ ਰਹੀ ਹੈ ਜੀ, ਪਹਿਲੀ ਗੱਲ ਤਾਂ ਇਹ 11 ਕਨਾਲਾਂ ਦਾ ਰਕਬਾ ਲੈਂਦੇ ਆ ਤੇ ਸਾਨੂੰ 10 ਕਨਾਲਾਂ 6 ਮਰਲਿਆਂ ਦੇ ਪੈਸੇ ਦੇ ਰਹੇ ਆ।
ਮਾਮਲਾ ਇਹੀ ਹੈ ਵੀ ਧੱਕਾ ਕਰੀ ਹੈ ਸਰਕਾਰ ਇਹਨਾਂ ਬਿਲਕੁਲ।
ਸਟਰਕਚਰ ਦੇ ਪੈਸੇ ਦਿੱਤੇ ਜਾਣ ਭੱਠੇ ਦੇ, ਜਿਹੜਾ ਸਾਡਾ ਸਟਰਕਚਰ ਆ, ਬਾਕੀ ਦਾ ਸਟਰਕਚਰ ਸਾਡੇ ਕਿਸੇ ਕੰਮ ਨਹੀਂ ਆਉਂਦਾ।
ਨਹੀਂ ਵੀ ਤੁਸੀਂ ਆਏ ਨੂੰ ਦਫ਼ਤਰ ਚੋਂ ਵਾਪਸ ਮੋੜ ਦਿਓ, ਫਿਰ ਤੁਸੀਂ ਵੀ ਇੱਥੇ ਸੜਕਾਂ ਤੇ ਖੜ ਕੇ ਸਾਡੇ ਕੋਲੇ ਆ ਕੇ ਧੁੱਪੇ ਖੜ ਕੇ ਸਾਡੇ ਨਾਲ ਮੀਟਿੰਗਾਂ ਕਰੋਗੇ ਅਸੀਂ।
ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਪੰਜਾਬ ਅੰਦਰ ਬਣਾਈਆਂ ਜਾ ਰਹੀਆਂ ਸੜਕਾਂ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿ ਰਹੀਆਂ ਹਨ। ਕਿਸਾਨਾਂ ਵੱਲੋਂ ਜਿਨ੍ਹਾਂ ਦੀਆਂ ਜ਼ਮੀਨਾਂ ਇਸ ਸੜਕਾਂ ਦੇ ਵਿੱਚ ਆ ਰਹੀਆਂ ਹਨ, ਉਹਨਾਂ ਵੱਲੋਂ ਵੀ ਆਪਣੀਆਂ ਜ਼ਮੀਨਾਂ ਦੇ ਪੂਰੇ ਮੁਆਵਜ਼ੇ ਲੈਣ ਲਈ ਰੋਸ ਪ੍ਰਦਰਸ਼ਨ ਅਤੇ ਲਗਾਤਾਰ ਧਰਨੇ ਦਿੱਤੇ ਜਾ ਰਹੇ ਹਨ ਅਤੇ ਕਈ ਵਪਾਰਕ ਅਦਾਰਿਆਂ ਦੇ ਵਿਚਕਾਰ ਦੀ ਇਹ ਸੜਕਾਂ ਲੰਘ ਰਹੀਆਂ ਹਨ, ਤਾਂ ਉਹਨਾਂ ਵਪਾਰਕ ਅਦਾਰਿਆਂ ਵੱਲੋਂ ਵੀ, ਵਪਾਰਕ ਅਦਾਰਿਆਂ ਦੇ ਮਾਲਕਾਂ ਵੱਲੋਂ ਵੀ ਆਪਣੀਆਂ ਜ਼ਮੀਨਾਂ ਦੇ ਪੂਰੇ ਮੁਆਵਜ਼ੇ ਲੈਣ ਲਈ ਧਰਨੇ ਅਤੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਅੱਜ ਅਸੀਂ ਜਿਸ ਜਗ੍ਹਾ ਤੇ ਰੁਕੇ ਹੋਏ ਹਾਂ, ਇਹ ਇੱਕ ਭੱਠਾ ਹੈ ਜਿਸ ਦੇ ਵਿਚਕਾਰ ਦੀ ਇਹ ਸੜਕ ਗੁਜ਼ਰ ਰਹੀ ਹੈ। ਇਹ ਸੜਕ ਡੱਬਵਾਲੀ ਤੋਂ ਲੈ ਕੇ ਅੱਗੇ ਭਾਰਤਮਾਲਾ ਸੜਕ ਨੂੰ ਮਿਲਾਉਂਦੀ ਹੋਈ ਮਲੋਟ ਰੋਡ ਤੇ ਜਾ ਚੜ੍ਹਦੀ ਹੈ। ਤਾਂ ਇਹ ਕਿਸਾਨ, ਇੱਕ ਵਪਾਰਕ ਅਦਾਰਾ, ਭੱਠਾ ਮਾਲਕ, ਜਿਸ ਦਾ ਭੱਠਾ ਪੂਰਾ ਦੋਫਾੜ ਹੋ ਚੁੱਕਾ ਹੈ, ਇਸ ਸੜਕ ਦੇ ਵਿੱਚ ਆ ਰਿਹਾ ਹੈ, ਤਾਂ ਉਹਦੇ ਨਾਲ ਗੱਲਬਾਤ ਕਰਾਂਗੇ, ਉਹ ਕੀ ਕਹਿਣਾ ਚਾਹੁੰਦੇ ਹਨ ਇਸ ਭੱਠੇ ਬਾਰੇ, ਇਸ ਜ਼ਮੀਨ ਬਾਰੇ ਜਾਂ ਇਸ ਸੜਕ ਬਾਰੇ।
ਮੇਰਾ ਨਾਮ ਓਮ ਪ੍ਰਕਾਸ਼ ਹੈ ਜੀ।
ਓਮ ਪ੍ਰਕਾਸ਼ ਜੀ, ਤੁਹਾਡੇ ਭੱਠੇ ਦਾ ਨਾਮ ਕੀ ਆ?
ਸ਼੍ਰੀ ਗਣੇਸ਼ ਬ੍ਰਿਕਸ ਕੰਪਨੀ ਹੈ ਜੀ।
ਜਿਹੜੀ ਇਹ ਸੜਕ ਬਣ ਰਹੀ ਹੈ, ਇਹਦਾ ਤੁਹਾਨੂੰ ਕੀ ਇਤਰਾਜ਼ ਕੀ ਆ?
ਸਾਨੂੰ ਇਤਰਾਜ਼ ਇਹ ਹੈ ਵੀ ਜਿਹੜਾ ਇਹ ਸੜਕ ਬਣ ਰਹੀ ਹੈ ਜੀ, ਪਹਿਲੀ ਗੱਲ ਤਾਂ ਇਹ 11 ਕਨਾਲਾਂ ਦਾ ਰਕਬਾ ਲੈਂਦੇ ਆ ਤੇ ਸਾਨੂੰ 10 ਕਨਾਲਾਂ 6 ਮਰਲਿਆਂ ਦੇ ਪੈਸੇ ਦੇ ਰਹੇ ਆ। ਜਾਂ ਤਾਂ ਸਾਡੇ 14 ਮਰਲੇ ਪੂਰੇ ਕੀਤੇ ਜਾਣ, ਨਹੀਂ ਸਾਡਾ ਉਹ ਨੋਟੀਫਿਕੇਸ਼ਨ ਜਾਰੀ ਕਰਕੇ ਕੱਟ ਕੀਤੇ ਜਾਣ। ਦੂਜੀ ਗੱਲ, ਸਾਨੂੰ ਇਹ ਜਿਹੜਾ ਵੀ ਰਕਬਾ ਆਉਂਦਾ, ਇਹਦੇ ਕਮਰਸ਼ੀਅਲ ਦੇ ਪੈਸੇ ਦਿੱਤੇ ਜਾਣ। ਤੀਜੀ ਗੱਲ, ਪੂਰੇ ਸਟਰਕਚਰ ਦੇ ਪੈਸੇ ਦਿੱਤੇ ਜਾਣ ਭੱਠੇ ਦੇ, ਜਿਹੜਾ ਸਾਡਾ ਸਟਰਕਚਰ ਆ, ਬਾਕੀ ਦਾ ਸਟਰਕਚਰ ਸਾਡੇ ਕਿਸੇ ਕੰਮ ਨਹੀਂ ਆਉਂਦਾ, ਨਾ ਇੱਥੇ ਭੱਠਾ ਦੁਬਾਰਾ ਸਥਾਪਿਤ ਹੋ ਸਕਦਾ ਹੈ। ਸਰਕਾਰ ਦੇ ਰੂਲ ਮੁਤਾਬਕ, CSR ਮੁਤਾਬਕ ਸਾਨੂੰ ਪੇਮੈਂਟ ਦਿੱਤੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਠੀਕ ਹੈ ਜੀ। ਫਿਰ ਸਾਡਾ ਜਿਹੜਾ ਟਿਊਬਵੈੱਲ ਹੈ, ਪਾਣੀ ਵਾਲੀਆਂ ਡੱਗੀਆਂ ਹੈ, ਧਰਮ ਕੰਡਾ ਲੱਗਿਆ ਹੋਇਆ ਹੈ, ਸਭ ਦਾ ਬ੍ਰਿਕਸ਼ ਹੈ, ਸਭ ਦਾ ਸਾਨੂੰ ਸਰਕਾਰ ਦੇ ਰੂਲ ਮੁਤਾਬਕ ਪੇਮੈਂਟ ਦਿੱਤੀ ਜਾਵੇ ਤੇ ਸਰਕਾਰ ਦੀ ਰੂਲ ਮੁਤਾਬਕ 50% ਅੱਪ ਦੀਆਂ ਰਜਿਸਟਰੀਆਂ ਲਈਆਂ ਜਾਣ, ਜਿਹੜੀਆਂ ਇਹਨਾਂ ਨੇ ਪਹਿਲਾਂ ਵਾਲੇ ਵਾਰਡ 'ਚ ਲੋ ਰੇਟ ਦੀਆਂ ਰਜਿਸਟਰੀਆਂ ਚੱਕੀਆਂ।
ਇਹ ਸੜਕ ਕਿੱਥੋਂ ਚੱਲਦੀ ਹੈ ਤੇ ਕਿੱਥੇ ਖਤਮ ਹੁੰਦੀ ਹੈ?
ਇਹ ਮਲੋਟ ਰੋਡ ਦਾ ਤੇ ਡੱਬਵਾਲੀ ਦਾ ਬਾਈਪਾਸ ਬਣਿਆ ਜੀ, ਮਲੋਟ ਬਾਈਪਾਸ, ਡੱਬਵਾਲੀ ਬਾਈਪਾਸ ਵੱਜਦਾ ਹੈ।
ਤੁਹਾਡਾ ਭੱਠਾ ਕਿਸ ਜਗ੍ਹਾ ਤੇ ਹੈ?
ਸਾਡਾ ਭੱਠਾ ਹੈਗਾ ਜੀ ਪਿੰਡ ਡੂਮ ਵਾਲੀ, ਜ਼ਿਲ੍ਹਾ ਬਠਿੰਡਾ 'ਚ।
ਤਾਂ ਇਸ ਦੇ ਬਾਬਤ ਤੁਸੀਂ ਕਿਸੇ ਅਧਿਕਾਰੀਆਂ ਨੂੰ ਮਿਲੇ ਹੋ, ਪੰਜਾਬ ਸਰਕਾਰ ਦੇ ਜਾਂ ਨੈਸ਼ਨਲ ਹਾਈਵੇ ਦੇ ਅਧਿਕਾਰੀ?
ਅਸੀਂ ਜੀ ਨੈਸ਼ਨਲ ਹਾਈਵੇ ਅਧਿਕਾਰੀਆਂ ਨੂੰ ਚੰਡੀਗੜ੍ਹ ਤੱਕ ਵੀ ਮਿਲ ਆਏ, PD ਨੂੰ ਬੱਲੂਆਣੇ ਟੋਲ ਤੇ ਜਾ ਕੇ ਮਿਲ ਆਏ ਤੇ ਸਰਕਾਰ ਦੇ ਮਤਲਬ DC ਸਾਹਿਬ, DRO ਸਾਹਿਬ ਨੂੰ ਵਾਰ ਮਿਲ ਚੁੱਕੇ ਆ, ਅਨੇਕਾਂ ਹੀ ਐਪਲੀਕੇਸ਼ਨਾਂ ਦੇ ਚੁੱਕੇ ਆ, 3 ਸਾਲ ਹੋ ਗਏ ਸਾਨੂੰ।
ਕੋਈ ਉਹਨਾਂ ਐਪਲੀਕੇਸ਼ਨਾਂ ਤੇ ਗੌਰ ਤੋਂ?
ਕੋਈ ਅੱਜ ਤੱਕ ਕੋਈ ਐਪਲੀਕੇਸ਼ਨਾਂ ਦਾ ਕੋਈ ਰਿਪਲਾਈ ਨਹੀਂ ਆਇਆ ਜੀ ਸਾਨੂੰ, ਸਾਡੀਆਂ ਕੋਈ ਐਪਲੀਕੇਸ਼ਨਾਂ ਤੇ ਸੁਣਵਾਈ ਨਹੀਂ ਹੋਈ, ਕੋਈ ਗੌਰ ਨਹੀਂ ਕੀਤਾ ਗਿਆ।
ਕੀ ਲੱਗ ਰਿਹਾ?
ਸਾਨੂੰ ਤਾਂ ਐਂ ਲੱਗਦਾ ਵੀ ਕੋਈ ਕਾਰਵਾਈ ਨਹੀਂ ਕਰਦੇ ਜੀ, ਇਹ ਧੱਕੇ ਨਾਲ ਕਬਜ਼ਾ ਲੈਣ ਦੀ ਕੋਸ਼ਿਸ਼ ਕਰਨਗੇ ਜੀ।
ਜੇ ਅਦਰਵਾਈਜ਼ ਸੜਕ ਬਣਾਉਣਾ ਚਾਹੁੰਦੇ ਤੁਹਾਡਾ?
ਅਸੀਂ ਤਾਂ ਜੀ ਕੋਸ਼ਿਸ਼ ਇਹੀ ਹੈ ਵੀ ਸਾਡਾ ਹਾਈ ਕੋਰਟ 'ਚ ਕੇਸ ਚੱਲਦਾ ਵੀ ਤੱਕ ਅਸੀਂ ਸੜਕ ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੋਈ, ਕਿਸਾਨ ਜਥੇਬੰਦੀਆਂ ਦੀ ਸਾਨੂੰ ਮਦਦ ਲੈਣੀ ਪਈ, ਕੁਝ ਵੀ ਸਾਡੀ ਉਹ ਹੋਈ, ਅਸੀਂ ਮਦਦ ਲੈ ਕੇ ਸੜਕ ਨਹੀਂ ਬਣਨ ਦਿਆਂਗੇ।
ਜ਼ਿਲ੍ਹੇ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲੇ ਹੋ ਕਿਸੇ?
ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਡੀਆਰਓ ਸਾਹਿਬ ਨੂੰ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਛੱਡਿਆ ਨਹੀਂ ਅਸੀਂ।
ਤਾਂ ਉਹਨਾਂ ਦਾ ਕੀ ਅੱਗੋਂ ਤੁਹਾਨੂੰ ਕੀ?
ਸਾਨੂੰ ਕੋਈ ਰਿਸਪੌਂਸ ਨਹੀਂ ਦਿੰਦੇ ਜੀ ਉਹ।
ਕੀ ਕਹਿ ਰਹੇ ਆ?
ਬਸ ਉਹ ਕਹਿ ਰਹੇ ਆ ਵੀ ਅਸੀਂ ਕਾਰਵਾਈ ਚੱਲੀ ਜਾਂਦੀ ਹੈ, ਤੁਹਾਨੂੰ ਜਗ੍ਹਾ ਛੱਡਣੀ ਪਊਗੀ।
ਤਾਂ ਤੁਹਾਡੀ ਕੀ ਮੰਗ ਆ?
ਸਾਡੀ ਮੰਗ ਹੈ ਜੀ ਸਾਨੂੰ ਕਮਰਸ਼ੀਅਲ ਰੇਟ ਦਿੱਤਾ ਜਾਵੇ, ਸਾਡੇ ਸਟਰਕਚਰ ਦਾ ਪੂਰੇ ਦਾ ਅਵਾਰਡ ਮਤਲਬ ਕੀਤਾ ਜਾਵੇ ਸਰਕਾਰ ਦੇ ਰੂਲਾਂ ਮੁਤਾਬਕ, ਜੋ ਵੀ ਸਾਡਾ ਇਹਦੇ ਵਿੱਚ ਸਟਰਕਚਰ ਦੇ ਆਉਂਦਾ ਸਮਾਨ ਉਹਦੇ ਸਾਰੇ ਦੇ ਪੈਸੇ ਦਿੱਤੇ ਜਾਣ।
ਜੇ ਅਦਰਵਾਈਜ਼ ਸਰਕਾਰ ਤੁਹਾਡੀ ਗੱਲਾਂ ਨਹੀਂ ਮੰਨਦੀ, ਨੈਸ਼ਨਲ ਅਥਾਰਟੀ ਨਹੀਂ ਮੰਨਦੀ, ਤਾਂ ਅੱਗੇ?
ਅਸੀਂ ਤਾਂ ਜੀ ਕੋਰਟ 'ਚ ਤਾਂ ਗਏ ਵੇ ਹਾਂ, ਹਾਈ ਕੋਰਟ 'ਚ। ਅਸੀਂ ਕੋਸ਼ਿਸ਼ ਇਹ ਕਰਾਂਗੇ ਵੀ ਕੋਈ ਵੀ ਸਾਨੂੰ ਚਾਰਾ ਕਰਨਾ ਪੈ ਜੇ, ਅਸੀਂ ਸੜਕ ਬਣਨ ਨਹੀਂ ਦੇਵਾਂਗੇ।
ਤਾਂ ਸਾਡੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਮੌਜੂਦ ਹਨ। ਹਾਂਜੀ ਬਾਈ, ਕੀ ਨਾਮ ਆ?
ਬੰਤਾ ਸਿੰਘ ਹੈ ਜੀ।
ਬੰਤਾ ਸਿੰਘ ਜੀ, ਕੀ ਮਾਮਲਾ ਕੀ ਹੈ ਭੱਠੇ ਦਾ?
ਮਾਮਲਾ ਇਹੀ ਹੈ ਵੀ ਧੱਕਾ ਕਰੀ ਸਰਕਾਰ ਇਹਨਾਂ ਬਿਲਕੁਲ। ਜੋ ਮੰਗਦੇ ਆ, ਮੰਗ ਮੰਗਦੇ ਆ, ਉਹ ਮੰਗ ਦੇਣੀ ਚਾਹੀਦੀ ਇਹਨਾਂ ਨੂੰ। ਜੇ ਮੰਗ ਨਾ ਦੇਣਗੇ ਭਾਈ, ਅਸੀਂ ਫਿਰ ਕਿਸਾਨ ਜਥੇ ਨਾਲ ਲੈਂਦੇ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਮਨਜੀਤ ਨੇ ਦੀ ਅਗਵਾਈ ਦੇ ਵਿੱਚ ਅਸੀਂ ਮਦਦ ਕਰਾਂਗੇ ਜੀ ਭੱਠੇ ਦੀ।
ਹਾਂਜੀ ਬਾਈ, ਕੀ ਨਾਮ ਕੀ ਆਪਣਾ?
ਨਾਮ ਇਕਬਾਲ ਸਿੰਘ ਹੈ ਜੀ।
ਇਕਬਾਲ।
ਇਹ ਭੱਠੇ ਦਾ ਮਾਮਲਾ ਇਹ ਹੈ ਜੀ ਵੀ ਇਹ ਜਿਹੜਾ ਰੇਟ ਹੈ, ਇਹਨਾਂ ਨੂੰ ਸਹੀ ਰੇਟ ਨਹੀਂ ਦੇ ਰਹੇ, ਕਮਰਸ਼ੀਅਲ ਰੇਟ ਦੇ ਵਿੱਚ ਇਹ ਨਹੀਂ ਪਾ ਰਹੇ ਇਹਨਾਂ ਦਾ, ਤੇ ਬਾਕੀ 14 ਮਰਲਿਆਂ ਦਾ ਰੇਟ ਇਹ ਇਹਨਾਂ ਨੂੰ ਊਂ ਘੱਟ ਦੇ ਰਹੇ ਨਾ, ਤੇ ਇਸ ਕਰਕੇ ਇਹ ਹਰ ਇੱਕ ਅਧਿਕਾਰੀ ਨੂੰ ਮਿਲੇ। ਇਹਨਾਂ ਅਸੀਂ ਵੀ ਡੀਸੀ ਸਾਹਿਬ ਦੇ ਜਾ ਕੇ ਆਏ ਆ, ਪਰ ਡੀਸੀ ਸਾਹਿਬ ਨੇ ਕੋਈ ਵੀ ਗੱਲ ਨਹੀਂ ਸੁਣੀ। ਗੱਲ ਸੁਣਨ ਦੀ ਬਜਾਏ ਇਹਨਾਂ ਨੂੰ ਦਫ਼ਤਰ ਦੇ ਵਿੱਚੋਂ ਵੀ ਬਾਹਰ ਕੱਢਤਾ। ਪਰ ਹੁਣ ਇਹਨਾਂ ਨੇ ਸਾਡੇ ਕੋਲੇ ਮੁੱਦਾ ਰੱਖਿਆ, ਅਸੀਂ ਇਹਨਾਂ ਇਹ ਦਵਾ ਕੇ ਹੱਕ ਬਿਲਕੁਲ ਜਿੰਨਾ ਬਣਦਾ ਹੈ, ਜਿੰਨਾ ਕਿ ਸਰਕਾਰ ਦਾ ਜਾਇਜ਼ ਹੈ, ਉਹ ਇਹਨਾਂ ਦੇ ਅਸੀਂ ਨਾਲ ਖੜ੍ਹੇ। ਪਰ ਅਸੀਂ ਇੱਕ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਕਹਿੰਦਾ ਹੁੰਦਾ ਸੀ ਵੀ ਜਥੇਬੰਦੀਆਂ ਵੀ ਵਜ੍ਹਾ ਨਹੀਂ ਵੇਂਦੀਆਂ ਕੋਈ ਤੇ ਜਗ੍ਹਾ ਵੇਖ ਕੇ ਧਰਨਾ ਲਾ ਲੈਂਦੀਆਂ। ਹੁਣ ਅਸੀਂ ਮਾਨ ਸਾਹਿਬ ਨੂੰ ਆਨੇ ਵੀ ਤੂੰ ਵਜ੍ਹਾ ਵੇਖ ਲੈ, ਇਸ ਭੱਠੇ ਦੀ ਕੋਈ ਵਜ੍ਹਾ ਹੈ ਅੱਜ, ਤੇ ਸਵੇਰੇ ਜੇ ਇੱਥੇ ਜਗ੍ਹਾ ਵੇਖ ਕੇ ਅਸੀਂ ਬੈਠ ਗਏ ਤੇ ਤੂੰ ਫੇਰ ਨਾ ਕਹੀਂ ਵੀ ਇਹ ਧਰਨੇ ਵਜ੍ਹਾ ਨਾ ਲੱਗਦੇ ਆ ਜਾਂ ਜਗ੍ਹਾ ਨਾ ਲੱਗਦੇ ਨੇ।
ਜੇ ਅਦਰਵਾਈਜ਼ ਸਰਕਾਰ ਐਨਐਚਆਈ ਅਥਾਰਟੀ ਨਹੀਂ ਮੰਨਦੀ ਇਹਨਾਂ ਦੀ, ਤਾਂ ਤੁਹਾਡਾ ਕੀ ਅੱਗੇ ਇਹਨਾਂ ਨਾਲ ਸੰਘਰਸ਼ ਰਹੂਗਾ?
ਸੰਘਰਸ਼ ਫਿਰ ਅਸੀਂ ਲੜਾਂਗੇ ਜੀ ਆਪਦਾ। ਇੱਕ ਵਾਰੀ ਅਸੀਂ ਪਿੰਡ ਤੌਰ ਤੇ ਬਲਾਕ ਨਾਲ, ਬਲਾਕ ਤੌਰ ਤੇ ਇੱਥੇ ਬੈਠਾਂਗੇ ਧਰਨਾ ਲਾ ਕੇ, ਉਦੋਂ ਬਾਅਦ ਅਸੀਂ ਜ਼ਿਲ੍ਹੇ ਨਾਲ, ਸੂਬੇ ਨਾਲ ਗੱਲ ਕਰਕੇ। ਵੈਸੇ ਸਾਡਾ ਪਹਿਲਾਂ ਵੀ ਇਹ ਸਾਡੇ ਧਿਆਨ 'ਚ ਹੈ, ਇਹ ਤੋਂ 6 ਮਹੀਨੇ ਪਹਿਲਾਂ ਵੀ ਅਸੀਂ ਇਹਦਾ ਮਤਾ ਪਾਇਆ ਹੋਇਆ ਸੀਗਾ ਇਸ ਦਾ, ਤੇ ਪਰ ਅਸੀਂ ਵੇਖਦੇ ਹਾਂ ਵੀ ਸਰਕਾਰ ਕੋਈ ਨਾ ਕੋਈ ਹੱਲ ਇਹਦਾ ਕੱਢ ਦੇ ਵੀ ਸਾਨੂੰ ਨਾ, ਜੇ ਉਦੋਂ ਪਹਿਲਾਂ ਹੀ ਕੱਢ ਦੇ, ਸਾਨੂੰ ਕੰਮ ਨਾ ਰੋਕਣਾ ਪਵੇ, ਉਹ ਆਪਦਾ ਕੰਮ ਚਲਾਉਣ। ਜਿੰਨਾ ਇਹਨਾਂ ਦਾ ਬਣਦਾ ਕਮਰਸ਼ੀਅਲ ਰੇਟ ਹੈ, ਕੋਈ ਡੱਗੀਆਂ ਦੇ ਹੈ, ਪਾਈਪਲਾਈਨ ਦੇ ਹੈ, ਕੋਈ ਦਰਖਤਾਂ ਦੇ ਹੈ, ਜਿਵੇਂ ਜਿਵੇਂ ਬਣਦੇ ਨੇ ਉਵੇਂ ਉਵੇਂ ਪੈਸੇ ਪਾ ਦੇਣ। ਅਸੀਂ ਨਹੀਂ ਕਹਿੰਦੇ ਵੀ ਅਸੀਂ ਇੱਥੇ ਬੈਠ ਗਏ, ਪਰ ਸਾਨੂੰ ਸਰਕਾਰ ਮਜਬੂਰ ਨਾ ਕਰੇ। ਅਸੀਂ ਡੀਸੀ ਸਾਹਿਬ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਕਿਸੇ ਦਾ ਦੁੱਖ ਸਮਝੋ ਜੀ, ਜਿਹੜਾ ਤੁਹਾਡੇ ਕੋਲੇ ਦੁੱਖ ਤਕਲੀਫ ਲੈ ਕੇ ਆਉਂਦਾ ਉਹਦਾ ਸਮਝੋ, ਪਰ ਇਹ ਗੱਲ ਨਹੀਂ ਵੀ ਤੁਸੀਂ ਆਏ ਨੂੰ ਦਫ਼ਤਰ ਚੋਂ ਵਾਪਸ ਮੋੜ ਦਿਓ। ਫਿਰ ਤੁਸੀਂ ਵੀ ਇੱਥੇ ਸੜਕਾਂ ਤੇ ਖੜ੍ਹ ਕੇ ਸਾਡੇ ਕੋਲੇ ਆ ਕੇ ਧੁੱਪੇ ਖੜ੍ਹ ਕੇ ਸਾਡੇ ਨਾਲ ਮੀਟਿੰਗਾਂ ਕਰੋਗੇ। ਅਸੀਂ ਆਨੇ ਵੀ ਉੱਥੋਂ ਤਾਈਂ ਸਾਨੂੰ ਨਾ ਜਾਣਾ ਪਵੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੋਈ ਅਪੀਲ?
ਮਾਨ ਨੂੰ ਅਪੀਲ ਹੁਣ ਕਰੀ ਜਾਂਦੇ ਆ ਵੀ ਉਹਨੂੰ ਦੱਸਦੇ ਆ ਵੀ ਉਹ ਕਹਿੰਦਾ ਵੀ ਕਿ ਇਹ ਜਗ੍ਹਾ ਵੇਖ ਕੇ ਧਰਨਾ ਲਾ ਲੈਂਦੇ ਆ, ਵਜ੍ਹਾ ਨਹੀਂ ਵੇਂਦੇ। ਉਹਨੂੰ ਆਹਨੇ ਆ ਵੀ ਹੁਣ ਆਹ ਭੱਠੇ ਦੀ ਵਜ੍ਹਾ ਹੋਈ ਪਈ ਹੈ, ਜਿਹੜਾ ਵਿਚਾਲੇ ਕੰਮ ਖੜਾ, ਦੋਨੇ ਪਾਸੇ ਸੜਕ ਬਣੀ ਪਈ ਹੈ। ਹੁਣ ਇਹਦੀ ਵਜ੍ਹਾ ਇਹਨਾਂ ਦੀ ਜਾਂ ਤਾਂ NHAI ਹੈ ਜਾਂ ਇਹ DC ਸਾਹਿਬ ਹੈ, ਇਹ ਦੋ ਨਾ ਜਿਹੜੇ ਡਿਪਾਰਟਮੈਂਟ ਹੈ, ਇਹਨਾਂ ਨੇ ਇਹ ਹੱਲ ਕਰਨਾ ਇਹਦਾ ਤੇ ਉਹਨਾਂ ਤੋਂ ਭਗਵੰਤ ਮਾਨ ਸਰਕਾਰ ਹੱਲ ਕਰਾ ਦੇ ਇਹਨਾਂ ਦਾ। ਉਸ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਹੱਲ ਕਰਕੇ ਦੇਵੇ ਤੇ ਨਹੀਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹਦੇ ਨਾਲ ਸੰਘਰਸ਼ ਵਿੱਢਾਂਗੇ ਤੇ ਹਰ ਹਾਲਤ ਦੇ ਵਿੱਚ ਇਹਨੂੰ ਇਨਸਾਫ ਦਿਵਾਵਾਂਗੇ।